ਮੇਰੀ ਉਮਰ ਉਦੋਂ ਬਾਈ ਕੁ ਸਾਲ ਦੀ ਸੀ ਜਦੋਂ ਮੈਂ ਕਾਲਜ 'ਚ ਪੜ੍ਹਨ ਲੱਗ ਗਿਆ ਸੀ। ਮੈਂ ਘਰਦਿਆਂ ਦਾ ਕੱਲਾ ਕੱਲਾ ਪੁੱਤ ਆਂ, ਮੇਰਾ ਕੋਈ ਹੋਰ ਭੈਣ ਭਰਾ ਨਹੀਂ ਆ। ਮੈਂ ਆਪਣੇ ਮਾਂ ਪਿਓ ਦਾ ਬੜਾ ਲਾਡਲਾ ਆਂ। ਮੇਰੇ ਘਰ ਦੇ ਚਾਹੁੰਦੇ ਸੀ ਕਿ ਮੈਂ ਵੱਧ ਤੋਂ ਵੱਧ ਪੜ੍ਹਾਈ ਕਰਕੇ ਕੋਈ ਵਧੀਆ ਅਫਸਰ ਬਣ ਜਾਵਾਂ, ਪਰ ਮੈਨੂੰ ਪੜ੍ਹਾਈ 'ਚ ਕੋਈ ਜ਼ਿਆਦਾ ਦਿਲਚਸਪੀ ਨਹੀਂ ਸੀ, ਪਰ ਫਿਰ ਵੀ ਮੈਂ ਘਰਦਿਆਂ ਕਰਕੇ ਪੜ੍ਹਾਈ ਕਰ ਰਿਹਾ ਸੀ। ਮੇਰੇ ਡੈਡੀ ਹੁਣੀ ਦੋ ਭਰਾ ਆ, ਅਸੀਂ ਜੁਆਇੰਟ ਫੈਮਿਲੀ 'ਚ ਰਹਿੰਦੇ ਹਾਂ। ਦਾਦਾ ਦਾਦੀ ਤਾਂ ਪਹਿਲਾਂ ਹੀ ਗੁਜ਼ਰ ਗਏ ਸੀ। ਮੇਰਾ ਡੈਡੀ ਸਰਕਾਰੀ ਨੌਕਰੀ ਕਰਦਾ ਸੀ, ਜਿਸ ਕਰਕੇ ਅਸੀਂ ਸ਼ਹਿਰ 'ਚ ਰਹਿਣ ਲੱਗ ਪਏ ਸੀ। ਤੇ ਮੇਰੇ ਚਾਚਾ ਚਾਚੀ ਤੇ ਉਹਨਾਂ ਦੀ ਇੱਕ ਕੁੜੀ ਸੀ, ਉਹ ਸਾਰੇ ਪਿੰਡ 'ਚ ਰਹਿੰਦੇ ਸੀ। ਚਾਚੇ ਦੀ ਕੁੜੀ ਪੜ੍ਹਨ 'ਚ ਜ਼ਿਆਦਾ ਇੰਟਰਸਟ ਨਹੀਂ ਰੱਖਦੀ ਸੀ, ਇਸ ਕਰਕੇ ਉਹ ਬਾਰ੍ਹਾਂ ਕਰਕੇ ਹਟ ਗਈ ਸੀ। ਮੇਰੇ ਡੈਡੀ ਤਾਂ ਬੜਾ ਕਹਿੰਦੇ ਸੀ ਕਿ ਇਹਨੂੰ ਕੋਈ ਕੋਰਸ ਕਰਵਾ ਦਿਓ, ਪਰ ਉਹ ਮੰਨਦੀ ਨਹੀਂ ਸੀ। ਡੈਡੀ ਕਹਿੰਦੇ ਸੀ ਕਿ ਸਾਰਾ ਖਰਚਾ ਮੈਂ ਕਰੂੰਗਾ, ਪਰ ਤੂੰ ਇਹਨੂੰ ਇਸ ਤਰ੍ਹਾਂ ਘਰ ਨਾ ਬਿਠਾ, ਬਾਰਾਂ ਪੜ੍ਹਿਆਂ ਨੂੰ ਅੱਜ ਕੱਲ੍ਹ ਕੌਣ ਪੁੱਛਦਾ ਆ। ਚਾਚਾ ਤਾਂ ਚਾਹੁੰਦਾ ਸੀ ਕਿ ਕੁੜੀ ਪੜ੍ਹੇ, ਪਰ ਕੁੜੀ ਨਹੀਂ ਮੰਨਦੀ ਸੀ। ਹੁਣ ਧੱਕੇ ਨਾਲ ਤਾਂ ਕਿਸੇ ਨੂੰ ਪੜ੍ਹਾਇਆ ਨਹੀਂ ਜਾ ਸਕਦਾ ਸੀ। ਮੈਂ ਵੀ ਉਹਨੂੰ ਕਾਫੀ ਵਾਰ ਕਿਹਾ ਕਿ ਤੂੰ ਪੜ੍ਹ ਲਾ, ਪਰ ਉਹ ਨਹੀਂ ਮੰਨਦੀ ਸੀ। ਬੇਸ਼ੱਕ ਮੈਨੂੰ ਵੀ ਪੜ੍ਹਾਈ 'ਚ ਜ਼ਿਆਦਾ ਦਿਲਚਸਪੀ ਨਹੀਂ ਸੀ, ਪਰ ਫਿਰ ਵੀ ਮੈਂ ਪੜ੍ਹ ਰਿਹਾ ਸੀ, ਉਹ ਵੀ ਆਪਣੇ ਮੰਮੀ ਡੈਡੀ ਲਈ। ਉਹ ਕਿਸੇ ਦੀ ਗੱਲ ਨਹੀਂ ਸੁਣਦੀ ਸੀ, ਉਹ ਆਪਣੀ ਮਰਜ਼ੀ ਕਰਦੀ ਸੀ ਤੇ ਹੁਣ ਘਰ ਹੀ ਬੈਠੀ ਸੀ। ਉਹਦਾ ਕੰਮ ਇਹੀ ਆ, ਉਹ ਬਸ ਖਾ ਖਾ ਕੇ ਮੋਟੀ ਹੋਈ ਜਾਂਦੀ ਸੀ, ਰੋਟੀਆਂ ਬੜੀਆਂ ਖਾਂਦੀ ਸੀ। ਮੈਂ ਹੁਣ ਉਹਨੂੰ ਮਜ਼ਾਕ ਕਰਦਾ ਰਹਿੰਦਾ ਸੀ ਕਿ ਤੇਰਾ ਤਾਂ ਦਿਮਾਗ ਮੋਟਾ ਹੋ ਜਾਣਾ ਆ। ਇੱਕ ਦਿਨ ਮੰਮੀ ਚਾਚੀ ਨੂੰ ਕਹਿਣ ਲੱਗੀ ਕਿ ਤੁਸੀਂ ਇੱਦਾਂ ਕਰੋ, ਕੁੜੀ ਨੂੰ ਸਾਡੇ ਕੋਲ ਭੇਜ ਦਿਓ, ਅਸੀਂ ਇੱਥੇ ਕੁੜੀ ਨੂੰ ਪਾਰਲਰ ਦਾ ਕੋਰਸ ਕਰਵਾ ਦੇਵਾਂਗੇ। ਚਾਚੀ ਕਹਿੰਦੀ ਸੀ ਕਿ ਇਹਨੇ ਕੀ ਕਰਨਾ। ਚਾਚੀ ਵੀ ਆਪਣੀ ਕੁੜੀ ਤੋਂ ਬੜੀ ਦੁਖੀ ਹੋਈ ਪਈ ਸੀ ਕਿ ਇਹਨੇ ਕੁਝ ਨਹੀਂ ਕਰਨਾ, ਐਵੇਂ ਤੁਹਾਡੇ ਪੈਸੇ ਖਰਾਬ ਕਰਵਾਊਗੀ। ਚਾਚਾ ਜ਼ਿਆਦਾ ਅਮੀਰ ਨਹੀਂ ਸੀ, ਪਰ ਡੈਡੀ ਦੀ ਸਰਕਾਰੀ ਨੌਕਰੀ ਹੋਣ ਕਰਕੇ ਅਸੀਂ ਅਮੀਰ ਸੀ। ਪਰ ਫਿਰ ਵੀ ਮੰਮੀ ਨੇ ਜ਼ਿਆਦਾ ਹੀ ਜ਼ੋਰ ਪਾ ਲਿਆ ਤੇ ਚਾਚੀ ਨੂੰ ਕਹਿ ਦਿੱਤਾ ਕਿ ਅਸੀਂ ਆਵਾਂਗੇ ਤੇ ਇਹਨੂੰ ਲੈ ਕੇ ਜਾਵਾਂਗੇ। ਸੰਡੇ ਅਸੀਂ ਚਾਚੀ ਦੇ ਘਰ ਜਾਣਾ ਸੀ ਤੇ ਪ੍ਰੀਤੀ ਨੂੰ ਆਪਣੇ ਨਾਲ ਲੈ ਕੇ ਆਉਣਾ ਸੀ। ਮੰਮੀ ਪ੍ਰੀਤੀ ਦਾ ਬੜਾ ਮੋਹ ਕਰਦੀ ਸੀ ਕਿਉਂਕਿ ਮੇਰੀ ਕੋਈ ਭੈਣ ਨਹੀਂ ਸੀ। ਮੰਮੀ ਹਰ ਟਾਈਮ ਪ੍ਰੀਤੀ ਬਾਰੇ ਸੋਚਦੀ ਰਹਿੰਦੀ ਸੀ ਕਿ ਉਹਨੇ ਪਿੱਛੇ ਰਹਿ ਜਾਣਾ। ਉਹ ਕਦੇ ਵੀ ਉਹਨੂੰ ਬੇਗਾਨੀ ਨਹੀਂ ਸਮਝਦੇ ਸੀ, ਹਮੇਸ਼ਾ ਆਪਣੀ ਧੀ ਸਮਝਦੇ ਸੀ। ਅਸੀਂ ਸੰਡੇ ਨੂੰ ਗਏ ਤੇ ਪ੍ਰੀਤੀ ਨੂੰ ਨਾਲ ਲੈ ਕੇ ਆਪਣੇ ਘਰ ਵਾਪਸ ਆ ਗਏ। ਚਾਚੇ ਨੇ ਸਾਡਾ ਬੜਾ ਧੰਨਵਾਦ ਕੀਤਾ ਕਿ ਤੁਸੀਂ ਇਹਦੇ ਬਾਰੇ ਕਿੰਨਾ ਸੋਚਦੇ ਹੋ, ਤੁਹਾਡਾ ਬੜਾ ਧੰਨਵਾਦ, ਪਰ ਪਤਾ ਨਹੀਂ ਇਹ ਉੱਥੇ ਜਾ ਕੇ ਕੁਝ ਸਿੱਖੂ ਵੀ ਗੀ ਜਾਂ ਨਹੀਂ। ਮੰਮੀ ਕਹਿਣ ਲੱਗੀ, ਕੋਈ ਗੱਲ ਨਹੀਂ, ਅਸੀਂ ਆਪੇ ਸਿਖਾ ਦੇਵਾਂਗੇ, ਤੁਸੀਂ ਟੈਨਸ਼ਨ ਨਾ ਲਓ। ਚਾਚੀ ਵੀ ਪ੍ਰੀਤੀ ਨੂੰ ਬੜਾ ਬੋਲੀ ਕਿ ਜੇ ਤੈਨੂੰ ਉਹ ਆਪਣੇ ਨਾਲ ਲਿਜਾ ਰਹੇ ਨੇ ਤਾਂ ਤੂੰ ਉਹਨਾਂ ਦੇ ਵਿਸ਼ਵਾਸ 'ਤੇ ਖਰੀ ਉਤਰੀਂ। ਪ੍ਰੀਤੀ ਕਹਿੰਦੀ ਕਿ ਮੈਂ ਪਾਰਲਰ ਦਾ ਕੋਰਸ ਤਾਂ ਕਰ ਲੂੰਗੀ ਕਿਉਂਕਿ ਪਾਰਲਰ 'ਚ ਮੈਨੂੰ ਬੜਾ ਇੰਟਰਸਟ ਆ, ਬਸ ਪੜ੍ਹਾਈ ਵਾਲਾ ਕੰਮ ਹੀ ਥੋੜ੍ਹਾ ਔਖਾ ਲੱਗਦਾ ਆ। ਹੁਣ ਪ੍ਰੀਤੀ ਸਾਡੇ ਨਾਲ ਸਾਡੇ ਘਰ ਆ ਗਈ ਸੀ। ਮੈਂ ਵੀ ਬੜਾ ਖੁਸ਼ ਸੀ ਕਿ ਅਸੀਂ ਦੋਵੇਂ ਗੇਮ ਖੇਡਿਆ ਕਰਾਂਗੇ, ਕਿਉਂਕਿ ਪਿੰਡ ਵੀ ਅਸੀਂ ਦੋਨੋਂ ਗੇਮ ਖੇਡਦੇ ਰਹਿੰਦੇ ਸੀ। ਸਾਡੀ ਆਪਸ 'ਚ ਬਹੁਤ ਵਧੀਆ ਬਣਦੀ ਆ ਤੇ ਕਦੇ-ਕਦੇ ਅਸੀਂ ਇੱਕ ਦੂਜੇ ਨਾਲ ਲੜ ਵੀ ਪੈਂਦੇ ਸੀ।
ਇਸ ਤਰ੍ਹਾਂ ਹੁਣ ਪ੍ਰੀਤੀ ਸਾਡੇ ਕੋਲ ਰਹਿਣ ਲੱਗ ਪਈ ਸੀ। ਮੰਮੀ ਇੱਕ ਦਿਨ ਜਾ ਕੇ ਉਹਨੂੰ ਪਾਰਲਰ ਦਿਖਾ ਲਿਆਈ ਸੀ ਤੇ ਮੰਮੀ ਨੇ ਹੁਣ ਕਹਿ ਦਿੱਤਾ ਸੀ ਕਿ ਤੂੰ ਆਪਣੇ ਆਪ ਇੱਥੇ ਤੁਰ ਕੇ ਜਾਣਾ ਆ। ਸਿਰਫ ਦਸ ਕੁ ਮਿੰਟ ਦਾ ਰਸਤਾ ਸੀ ਸਾਡੇ ਘਰ ਤੋਂ, ਕਿਉਂਕਿ ਅਸੀਂ ਸ਼ਹਿਰ ਦੇ ਵਿਚਕਾਰ ਹੀ ਰਹਿੰਦੇ ਸੀ। ਪ੍ਰੀਤੀ ਕਹਿੰਦੀ ਸੀ ਕਿ ਮੈਨੂੰ ਸ਼ਹਿਰ 'ਚ ਰਹਿਣਾ ਬੜਾ ਵਧੀਆ ਲੱਗਦਾ ਆ, ਕਿਉਂਕਿ ਅਸੀਂ ਉਹਨੂੰ ਸ਼ਹਿਰ ਘੁਮਾਉਣ ਲੈ ਜਾਂਦੇ ਸੀ। ਪਿੰਡ 'ਚ ਉਹ ਬੋਰ ਹੋ ਜਾਂਦੀ ਸੀ। ਪ੍ਰੀਤੀ ਸਾਡੇ ਘਰ ਆ ਕੇ ਬੜੀ ਖੁਸ਼ ਸੀ, ਕਿਉਂਕਿ ਮੰਮੀ ਉਹਨੂੰ ਬੜਾ ਕੁਝ ਖਾਣ ਲਈ ਲਿਆ ਕੇ ਦਿੰਦੀ ਸੀ। ਖਾਣ ਪੀਣ ਦੀ ਪ੍ਰੀਤੀ ਬੜੀ ਸ਼ੌਕੀਨ ਸੀ। ਮੈਂ ਤੇ ਪ੍ਰੀਤੀ ਦੋਵੇਂ ਕੰਪਿਊਟਰ 'ਤੇ ਵੀ ਗੇਮ ਖੇਡਦੇ ਰਹਿੰਦੇ ਸੀ। ਮੰਮੀ ਮੈਨੂੰ ਇਸ ਗੱਲ ਤੋਂ ਬੜਾ ਟੋਕਦੀ ਸੀ ਕਿ ਕੁੜੀ ਇੱਥੇ ਕੁਝ ਸਿੱਖਣ ਆਈ ਆ, ਤੂੰ ਉਹਨੂੰ ਸਾਰਾ ਦਿਨ ਗੇਮ 'ਤੇ ਲਾਈ ਰੱਖਦਾ ਆ। ਕਿਉਂਕਿ ਮੈਂ ਕਾਲਜ ਤੋਂ ਜਲਦੀ ਆ ਜਾਂਦਾ ਸੀ, ਉਸ ਟਾਈਮ ਤੱਕ ਪ੍ਰੀਤੀ ਵੀ ਆ ਜਾਂਦੀ ਸੀ। ਫਿਰ ਅਸੀਂ ਦੋਵੇਂ ਰਲ ਕੇ ਗੇਮ ਖੇਡਦੇ ਸੀ। ਇੱਕ ਦਿਨ ਪ੍ਰੀਤੀ ਮੈਨੂੰ ਪੁੱਛਣ ਲੱਗੀ ਕਿ ਤੇਰੀ ਕੋਈ ਗਰਲਫ੍ਰੈਂਡ ਹੈਗੀ ਆ? ਮੈਂ ਹੱਸਣ ਲੱਗਾ। ਮੈਂ ਕਿਹਾ, ਪਿੰਡ 'ਚ ਰਹਿ ਕੇ ਤੈਨੂੰ ਇਹ ਚੀਜ਼ਾਂ ਦਾ ਵੀ ਪਤਾ ਆ? ਪ੍ਰੀਤੀ ਕਹਿਣ ਲੱਗੀ, ਮੈਂ ਪਾਗਲ ਥੋੜ੍ਹੀ ਆ ਜੋ ਮੈਨੂੰ ਇਹ ਗੱਲਾਂ ਦਾ ਨਹੀਂ ਪਤਾ। ਮੈਂ ਪ੍ਰੀਤੀ ਨੂੰ ਕਿਹਾ ਕਿ ਇਹ ਗੱਲਾਂ ਮੇਰੀ ਮੰਮੀ ਦੇ ਸਾਹਮਣੇ ਨਾ ਕਰ ਬੈਠੀਂ। ਉਹ ਕਹਿਣ ਲੱਗੀ, ਤੁਸੀਂ ਸ਼ਹਿਰ 'ਚ ਹੋ ਕੇ ਇੱਦਾਂ ਦੀਆਂ ਗੱਲਾਂ ਕਰਦੇ ਹੋ, ਸ਼ਹਿਰ 'ਚ ਤਾਂ ਇਹ ਕੁਝ ਆਮ ਹੀ ਚੱਲਦਾ ਆ। ਮੈਂ ਪ੍ਰੀਤੀ ਨੂੰ ਕਿਹਾ ਕਿ ਮੈਂ ਕੁੜੀਆਂ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ, ਮੈਂ ਬੜਾ ਪੜ੍ਹਾਕੂ ਹਾਂ। ਉਹ ਹੱਸਣ ਲੱਗ ਪਈ ਕਿ ਮੈਨੂੰ ਪਤਾ ਹੀ ਆ ਤੇਰਾ, ਤੂੰ ਕਿੰਨਾ ਕੁ ਪੜ੍ਹਾਕੂ ਆ, ਜ਼ਿਆਦਾ ਹਵਾ ਨਾ ਕਰ। ਇਸ ਤਰ੍ਹਾਂ ਅਸੀਂ ਦੋਵੇਂ ਇੱਕ ਦੂਜੇ ਨਾਲ ਮਜ਼ਾਕ ਕਰ ਰਹੇ ਸੀ। ਮੈਂ ਤੇ ਪ੍ਰੀਤੀ ਦੋਵੇਂ ਮੇਰੇ ਵਾਲੇ ਕਮਰੇ 'ਚ ਹੀ ਸੌਂਦੇ ਸੀ। ਕਈ ਵਾਰ ਪ੍ਰੀਤੀ ਮੰਮੀ ਡੈਡੀ ਕੋਲ ਸੌਂ ਜਾਂਦੀ ਸੀ ਤੇ ਕਈ ਵਾਰ ਮੇਰੇ ਵਾਲੇ ਕਮਰੇ 'ਚ ਸੌਂ ਜਾਂਦੀ ਸੀ। ਇੱਕ ਦਿਨ ਰਾਤ ਨੂੰ ਮੈਂ ਤੇ ਪ੍ਰੀਤੀ ਕਮਰੇ ਵਿੱਚ ਬੈਠੇ ਸੀ। ਮੈਂ ਆਪਣਾ ਮੋਬਾਈਲ ਵੇਖ ਰਿਹਾ ਸੀ, ਮੈਂ ਆਪਣੇ ਦੋਸਤਾਂ ਨਾਲ ਚੈਟ ਕਰ ਰਿਹਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਕਿੰਨਾ ਟਾਈਮ ਹੋ ਗਿਆ ਤੈਨੂੰ ਫੋਨ ਵੇਖਦੇ ਹੋਏ, ਥੋੜ੍ਹਾ ਟਾਈਮ ਮੈਨੂੰ ਵੀ ਫੋਨ ਦੇ ਦੇ। ਮੈਂ ਉਹਨੂੰ ਫੋਨ ਦੇਣ ਲਈ ਮਨ੍ਹਾ ਕਰ ਦਿੱਤਾ। ਪ੍ਰੀਤੀ ਮੇਰੀਆਂ ਬੜੀਆਂ ਮਿੰਨਤਾਂ ਕਰ ਰਹੀ ਸੀ, ਪਰ ਮੈਂ ਉਹਨੂੰ ਫੋਨ ਨਾ ਦਿੱਤਾ। ਪ੍ਰੀਤੀ ਕਹਿਣ ਲੱਗੀ, ਮੈਨੂੰ ਪਤਾ ਜ਼ਰੂਰ ਤੂੰ ਆਪਣੀ ਸਹੇਲੀ ਨਾਲ ਚੈਟ ਕਰਦਾ ਆ। ਮੈਂ ਪ੍ਰੀਤੀ ਨੂੰ ਕਿਹਾ ਕਿ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੇਰੀ ਕੋਈ ਸਹੇਲੀ ਨਹੀਂ ਆ, ਐਵੇਂ ਨਾ ਮੈਨੂੰ ਬਦਨਾਮ ਕਰੀ ਜਾ। ਪ੍ਰੀਤੀ ਮੈਨੂੰ ਕਹਿਣ ਲੱਗੀ, ਚੱਲ ਯੂਟਿਊਬ 'ਤੇ ਕੁਝ ਵੇਖਦੇ ਹਾਂ। ਪ੍ਰੀਤੀ ਨੇ ਮੇਰੇ ਹੱਥੋਂ ਫੋਨ ਫੜ ਲਿਆ। ਮੈਨੂੰ ਕਹਿਣ ਲੱਗੀ, ਥੋੜ੍ਹਾ ਟਾਈਮ ਮੈਨੂੰ ਫੋਨ ਦੇ ਚੱਲ। ਮੈਂ ਵੀ ਉਹਨੂੰ ਫੋਨ ਦੇ ਦਿੱਤਾ। ਮੈਂ ਆਪਣੀਆਂ ਕਿਤਾਬਾਂ ਪੜ੍ਹਨ ਲੱਗਾ ਤੇ ਪ੍ਰੀਤੀ ਮੇਰੇ ਕੋਲੋਂ ਲੁਕੋ ਕੇ ਫੋਨ ਵੇਖ ਰਹੀ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਮੇਰੇ ਕੋਲੋਂ ਕੀ ਲੁਕੋ ਰਹੀ ਆ। ਮੈਨੂੰ ਉਹਦੇ 'ਤੇ ਸ਼ੱਕ ਹੋ ਗਿਆ। ਜਦੋਂ ਮੈਂ ਉਹਦੇ ਕੋਲੋਂ ਫੋਨ ਫੜਿਆ ਤਾਂ ਮੈਂ ਵੇਖ ਕੇ ਹੈਰਾਨ ਰਹਿ ਗਿਆ। ਉਹ ਯੂਟਿਊਬ 'ਤੇ ਰੋਮਾਂਟਿਕ ਫਿਲਮ ਵੇਖ ਰਹੀ ਸੀ। ਜਦੋਂ ਇੱਕੋ ਦਮ ਮੈਂ ਉਹਦੇ ਕੋਲੋਂ ਫੋਨ ਫੜ ਲਿਆ ਤਾਂ ਉਹ ਡਰ ਗਈ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਮੈਂ ਵੇਖ ਲਿਆ ਸੀ ਕਿ ਉਹ ਕੀ ਦੇਖ ਰਹੀ ਆ। ਮੈਂ ਉਹਨੂੰ ਕਿਹਾ ਕਿ ਆਹ ਤੂੰ ਕੀ ਵੇਖੀ ਜਾ ਰਹੀ ਸੀ? ਉਹ ਕਹਿਣ ਲੱਗੀ, ਕੁਝ ਨਹੀਂ, ਇਹ ਤਾਂ ਆਪੇ ਨਿਕਲ ਆਇਆ, ਮੈਂ ਨਹੀਂ ਕੱਢਿਆ। ਮੈਂ ਹੈਰਾਨ ਰਹਿ ਗਿਆ, ਉਹ ਪਿੰਡ 'ਚ ਰਹਿ ਕੇ ਵੀ ਇਹ ਕੁਝ ਸਿੱਖ ਗਈ ਆ। ਮੈਨੂੰ ਲੱਗਦਾ ਸੀ ਕਿ ਉਹ ਬੜੀ ਭੋਲੀ ਭਾਲੀ ਆ, ਪਰ ਅੱਜ ਪਤਾ ਲੱਗਾ ਸੀ ਕਿ ਉਹ ਇੰਨੀ ਵੀ ਭੋਲੀ ਨਹੀਂ ਆ। ਫਿਰ ਉਹ ਆਪਣਾ ਮੂੰਹ ਕੰਬਲ 'ਚ ਕਰਕੇ ਸੌਂ ਗਈ ਤੇ ਮੈਂ ਵੀ ਚੁੱਪ ਕਰਕੇ ਸੌਂ ਗਿਆ। ਸਾਡੇ ਦੋਨਾਂ ਕੋਲ ਅਲੱਗ-ਅਲੱਗ ਕੰਬਲ ਸੀ, ਪਰ ਅੱਧੀ ਰਾਤ ਨੂੰ ਮੈਂ ਦੇਖਿਆ ਕਿ ਅਸੀਂ ਦੋਵੇਂ ਇੱਕ ਕੰਬਲ ਵਿੱਚ ਆ ਗਏ ਸੀ। ਪਤਾ ਨਹੀਂ ਕਿਵੇਂ ਪ੍ਰੀਤੀ ਮੇਰੇ ਨਾਲ ਚਿੰਬੜੀ ਪਈ ਸੀ। ਮੈਂ ਉਹਦਾ ਹੱਥ ਆਪਣੇ ਉੱਪਰੋਂ ਸਾਈਡ 'ਤੇ ਕਰਨ ਲੱਗਾ ਤਾਂ ਉਹ ਮੈਨੂੰ ਕਹਿਣ ਲੱਗੀ, ਇੱਦਾਂ ਹੀ ਪਿਆ ਰਹਿ, ਮੇਰਾ ਬੜਾ ਦਿਲ ਕਰਦਾ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਜਿਹਾ ਰਹਿ ਗਿਆ। ਮੈਂ ਉਹਨੂੰ ਕਿਹਾ, ਤੇਰਾ ਦਿਮਾਗ ਖਰਾਬ ਹੋ ਗਿਆ?
ਉਹਨੇ ਜਲਦੀ ਜਲਦੀ ਆਪਣਾ ਹੱਥ ਮੇਰੇ ਉੱਤੇ ਰੱਖ ਲਿਆ ਤੇ ਜਦੋਂ ਉਹਨੇ ਇਹ ਸਭ ਕਰਨਾ ਸ਼ੁਰੂ ਕੀਤਾ ਤਾਂ ਮੇਰਾ ਵੀ ਮਨ ਬਦਲ ਗਿਆ। ਮੇਰਾ ਵੀ ਦਿਲ ਕਰਨ ਲੱਗ ਗਿਆ ਕਿ ਮੈਂ ਉਹਦੇ ਨਾਲ ਪਿਆਰ ਕਰਾਂ, ਪਰ ਅਜੇ ਵੀ ਇੱਕ ਸਾਈਡ ਮੇਰੇ ਦਿਮਾਗ 'ਚ ਇਹ ਆ ਰਿਹਾ ਸੀ ਕਿ ਉਹ ਮੇਰੀ ਕਜ਼ਨ ਆ, ਮਤਲਬ ਮੇਰੀ ਭੈਣ ਲੱਗਦੀ ਆ। ਪਰ ਫਿਰ ਵੀ ਉਹਨੇ ਮੈਨੂੰ ਬੇਕੰਟਰੋਲ ਕਰ ਦਿੱਤਾ। ਮੈਂ ਆਪਣੇ ਆਪ 'ਤੇ ਕੰਟਰੋਲ ਨਹੀਂ ਕਰ ਪਾਇਆ। ਮੈਂ ਉਹਨੂੰ ਫੜ ਕੇ ਆਪਣੇ ਨਾਲ ਲਾ ਲਿਆ ਤੇ ਅਸੀਂ ਦੋਵੇਂ ਪਿਆਰ ਕਰਨ ਲੱਗ ਪਏ ਤੇ ਅਸੀਂ ਦੋਵੇਂ ਕਦੋਂ ਇੱਕ ਹੋ ਗਏ ਸਾਨੂੰ ਪਤਾ ਹੀ ਨਹੀਂ ਲੱਗਾ। ਸਾਰੀ ਰਾਤ ਅਸੀਂ ਦੋਵੇਂ ਇੱਦਾਂ ਹੀ ਪਏ ਰਹੇ। ਉਹ ਦਿਨ ਤਾਂ ਮੇਰੇ 'ਚ ਪੂਰਾ ਜੋਸ਼ ਭਰ ਗਿਆ ਸੀ। ਮੈਂ ਵੀ ਉਹਨੂੰ ਸਾਰੀ ਰਾਤ ਨਾ ਛੱਡਿਆ। ਸਵੇਰ ਹੋ ਚੁੱਕੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਬਾਹਰ ਜਾਣ ਲੱਗੀ ਹਾਂ, ਤੂੰ ਵੀ ਉੱਠ ਜਾ। ਉਹਦੀ ਗੱਲ ਸੁਣ ਕੇ ਮੈਨੂੰ ਥੋੜ੍ਹੀ ਜਿਹੀ ਹੋਸ਼ ਜਿਹੀ ਆਈ ਕਿਉਂਕਿ ਮੈਂ ਨੀਂਦ 'ਚ ਸੀ। ਪ੍ਰੀਤੀ ਉੱਠ ਕੇ ਬਾਹਰ ਚਲੀ ਗਈ। ਥੋੜ੍ਹੇ ਟਾਈਮ ਬਾਅਦ ਮੈਂ ਵੀ ਉੱਠ ਕੇ ਬਾਹਰ ਚਲਾ ਗਿਆ। ਪ੍ਰੀਤੀ ਨੂੰ ਕੋਈ ਸ਼ਰਮ ਨਹੀਂ ਸੀ, ਉਹਦੀਆਂ ਅੱਖਾਂ 'ਚ ਕੋਈ ਪਛਤਾਵਾ ਨਹੀਂ ਸੀ। ਮੈਨੂੰ ਲੱਗ ਰਿਹਾ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ, ਪਰ ਸ਼ੁਰੂਆਤ ਪ੍ਰੀਤੀ ਨੇ ਕੀਤੀ ਸੀ, ਬਾਅਦ ਵਿੱਚ ਤਾਂ ਸਾਡਾ ਦੋਵਾਂ ਦਾ ਹੀ ਕਸੂਰ ਸੀ। ਅਸੀਂ ਦੋਵੇਂ ਹੀ ਆਪਣੇ 'ਚ ਕੰਟਰੋਲ ਨਹੀਂ ਕਰ ਪਾਏ। ਫਿਰ ਮੈਂ ਵੀ ਪ੍ਰੀਤੀ ਨਾਲ ਇਸ ਬਾਰੇ ਗੱਲ ਕਰਨਾ ਚਾਹੁੰਦਾ ਸੀ। ਉਹ ਵੀ ਜਲਦੀ ਜਲਦੀ ਤਿਆਰ ਹੋ ਕੇ ਆਪਣੇ ਪਾਰਲਰ 'ਤੇ ਚਲੀ ਗਈ ਜਿੱਥੇ ਉਹ ਕੋਰਸ ਕਰਦੀ ਸੀ। ਮੈਂ ਵੀ ਤਿਆਰ ਹੋ ਕੇ ਆਪਣੇ ਕਾਲਜ ਨਿਕਲ ਗਿਆ। ਕਾਲਜ ਜਾ ਕੇ ਵੀ ਮੈਂ ਰਾਤ ਬਾਰੇ ਹੀ ਸੋਚਦਾ ਰਿਹਾ ਕਿ ਮੈਂ ਇੱਦਾਂ ਕਿਵੇਂ ਕਰ ਬੈਠਾ। ਮੈਂ ਉੱਥੇ ਜਾ ਕੇ ਪ੍ਰੀਤੀ ਨੂੰ ਕਾਲ ਕੀਤੀ। ਪ੍ਰੀਤੀ ਮੇਰੀ ਮੰਮੀ ਵਾਲਾ ਫੋਨ ਆਪਣੇ ਪਾਰਲਰ 'ਤੇ ਨਾਲ ਲੈ ਕੇ ਜਾਂਦੀ ਸੀ। ਜਦੋਂ ਮੈਂ ਪ੍ਰੀਤੀ ਨੂੰ ਫੋਨ ਕੀਤਾ, ਮੈਂ ਪ੍ਰੀਤੀ ਨੂੰ ਕਿਹਾ ਕਿ ਰਾਤ ਆਪਾਂ ਦੋਵੇਂ ਆਪਣੇ ਆਪ 'ਚ ਕੰਟਰੋਲ ਨਹੀਂ ਕਰ ਪਾਏ, ਪਰ ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਪ੍ਰੀਤੀ ਕਹਿਣ ਲੱਗੀ, ਕੋਈ ਗੱਲ ਨਹੀਂ, ਮੇਰਾ ਤਾਂ ਰਾਤ ਬੜਾ ਮਨ ਕਰਦਾ ਸੀ, ਇਸ ਕਰਕੇ ਮੈਂ ਤੇਰੇ ਨਾਲ ਲੱਗ ਕੇ ਪੈ ਗਈ। ਮੇਰੇ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ। ਤੂੰ ਮੇਰੇ ਨਾਲ ਪਿਆ ਸੀ, ਇਸ ਕਰਕੇ ਮੈਂ ਤੈਨੂੰ ਹੀ ਜੱਫੀ ਪਾ ਲਈ। ਅੱਗੇ ਤੂੰ ਵੀ ਗਰਮ ਹੋ ਗਿਆ। ਪਰ ਮੈਨੂੰ ਲੱਗਦਾ ਸੀ ਉਹਦਾ ਮੂਡ ਤਾਂ ਪਹਿਲਾਂ ਦਾ ਹੀ ਬਣਿਆ ਹੋਇਆ ਸੀ, ਕਿਉਂਕਿ ਉਹ ਤਾਂ ਪਹਿਲਾਂ ਵੀ ਮੂਵੀ ਦੇਖ ਰਹੀ ਸੀ। ਮੈਂ ਪ੍ਰੀਤੀ ਨੂੰ ਕਿਹਾ, ਫਿਰ ਵੀ ਇਹ ਸਭ ਨਹੀਂ ਹੋਣਾ ਚਾਹੀਦਾ ਸੀ। ਪ੍ਰੀਤੀ ਕਹਿਣ ਲੱਗੀ, ਹੁਣ ਆਪਾਂ ਦੋਵੇਂ ਇੱਕ ਦੂਜੇ ਦੇ ਨਾਲ ਲੱਗੇ ਪਏ ਸੀ, ਇਹ ਤਾਂ ਹੋਣਾ ਹੀ ਸੀ। ਪ੍ਰੀਤੀ ਕਹਿੰਦੀ, ਕੋਈ ਗੱਲ ਨਹੀਂ, ਮੈਂ ਤੈਨੂੰ ਕੁਝ ਨਹੀਂ ਕਹਿੰਦੀ, ਨਾ ਹੀ ਮੈਂ ਕਿਸੇ ਨੂੰ ਕੁਝ ਦੱਸੂਗੀ। ਮੈਨੂੰ ਲੱਗਦਾ ਸੀ ਸ਼ਾਇਦ ਪ੍ਰੀਤੀ ਨੂੰ ਥੋੜ੍ਹਾ ਬਹੁਤ ਪਛਤਾਵਾ ਹੋਣਾ, ਪਰ ਉਹਨੂੰ ਕੋਈ ਪਛਤਾਵਾ ਨਹੀਂ ਸੀ। ਹੁਣ ਮੈਨੂੰ ਪਤਾ ਲੱਗ ਗਿਆ ਸੀ ਕਿ ਪ੍ਰੀਤੀ ਨੂੰ ਇੱਦਾਂ ਦੀਆਂ ਗੱਲਾਂ 'ਚ ਇੰਟਰਸਟ ਆ, ਇਸ ਕਰਕੇ ਪ੍ਰੀਤੀ ਨੇ ਇਹ ਸਭ ਕੀਤਾ ਸੀ। ਜਦੋਂ ਸ਼ਾਮ ਨੂੰ ਪ੍ਰੀਤੀ ਘਰ ਆ ਗਈ, ਮੈਂ ਵੀ ਘਰ ਆ ਗਿਆ। ਪ੍ਰੀਤੀ ਮੇਰੇ ਵੱਲ ਮੁਸਕੜਿਆ ਜਿਹਾ ਹੱਸ ਰਹੀ ਸੀ। ਮੈਨੂੰ ਕਹਿੰਦੀ, ਚੱਲ ਆਪਾਂ ਸ਼ਹਿਰ ਗੋਲ ਗੱਪੇ ਖਾ ਕੇ ਆਈਏ, ਪਰ ਮੇਰਾ ਉਸ ਟਾਈਮ ਬਿਲਕੁਲ ਮੂਡ ਨਹੀਂ ਸੀ। ਮੈਂ ਪ੍ਰੀਤੀ ਨੂੰ ਜਵਾਬ ਦੇ ਦਿੱਤਾ। ਉਹ ਮੈਨੂੰ ਕਹਿਣ ਲੱਗੀ ਕਿ ਵੇਖ ਲੈ, ਫਿਰ ਰਾਤ ਨੂੰ ਮੇਰੇ ਕੋਲ ਹੀ ਆਉਣਾ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ, ਮਤਲਬ ਅੱਜ ਫੇਰ ਉਹ ਉਹੀ ਕੁਝ ਚਾਹੁੰਦੀ ਸੀ। ਮੈਂ ਸੋਚਦਾ ਸੀ ਪ੍ਰੀਤੀ ਪਿੰਡ 'ਚ ਰਹਿੰਦੀ ਆ, ਪਰ ਉਹ ਤਾਂ ਘਰ ਵਿੱਚ ਰਹਿ ਕੇ ਇੰਨਾ ਵਿਗੜੀ ਪਈ ਸੀ। ਮੈਂ ਇੰਨਾ ਸੋਚਿਆ ਵੀ ਨਹੀਂ ਸੀ। ਮੈਂ ਤਾਂ ਉਹਦੇ 'ਤੇ ਹੈਰਾਨ ਸੀ, ਉਹ ਤਾਂ ਅੱਜ ਵੀ ਮੇਰੇ ਨਾਲ ਰਾਤ ਬਿਤਾਉਣ ਲਈ ਤਿਆਰ ਸੀ। ਅਗਲੀ ਰਾਤ ਫਿਰ ਪ੍ਰੀਤੀ ਮੇਰੇ ਨਾਲ ਇਹ ਸਭ ਕਰਨ ਲੱਗੀ। ਮੈਂ ਉਹਨੂੰ ਕਿਹਾ ਕਿ ਤੈਨੂੰ ਨਹੀਂ ਲੱਗਦਾ ਕਿ ਇਹ ਸਭ ਗਲਤ ਆ? ਪ੍ਰੀਤੀ ਕਹਿਣ ਲੱਗੀ, ਕੋਈ ਗੱਲ ਨਹੀਂ, ਹੁਣ ਆਪਣੀ ਉਮਰ ਆ ਇਹ ਕੁਝ ਦੀ, ਆਪਾਂ ਘਰੇ ਇਹ ਸਭ ਕਰਾਂਗੇ ਤਾਂ ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ, ਜੇ ਬਾਹਰ ਕਰਾਂਗੇ ਤਾਂ ਲੋਕ ਬਦਨਾਮੀ ਕਰ ਦਿੰਦੇ ਆ। ਆਪਣੀ ਲੋੜ ਪੂਰੀ ਕਰਦੇ ਆ ਆਪਾਂ, ਤੇ ਕੁਝ ਵੀ ਗਲਤ ਨਹੀਂ ਕਰ ਰਹੇ।
ਪ੍ਰੀਤੀ ਦੀ ਗੱਲ ਸੁਣ ਕੇ ਮੈਨੂੰ ਵੀ ਕੁਝ ਇੱਦਾਂ ਹੀ ਲੱਗਦਾ ਸੀ ਕਿ ਅਸੀਂ ਕੁਝ ਗਲਤ ਨਹੀਂ ਕਰ ਰਹੇ। ਜਦੋਂ ਅਸੀਂ ਇਕੱਠੇ ਪੈਂਦੇ ਸੀ ਤੇ ਸਾਨੂੰ ਮੱਲੋ ਮੱਲੀ ਫੀਲਿੰਗ ਆ ਜਾਂਦੀ ਸੀ। ਅਗਲੀ ਰਾਤ ਵੀ ਅਸੀਂ ਸਾਰੀ ਰਾਤ ਉਵੇਂ ਇਕੱਠੇ ਹੀ ਪਏ ਰਹੇ। ਸਾਰੀ ਰਾਤ ਅਸੀਂ ਇੱਕ ਦੂਜੇ ਨਾਲ ਮਸਤੀ ਕਰਦੇ ਰਹੇ। ਹੁਣ ਤਾਂ ਬਸ ਜਿਵੇਂ ਆਦਤ ਜਿਹੀ ਪੈ ਗਈ ਸੀ। ਰੋਜ਼ ਹੀ ਅਸੀਂ ਇਕੱਠੇ ਪੈਂਦੇ ਸੀ, ਰੋਜ਼ ਹੀ ਇਹ ਕੰਮ ਹੋ ਜਾਂਦਾ ਸੀ। ਪ੍ਰੀਤੀ ਦਾ ਸਰੀਰ ਅੱਗੇ ਨਾਲੋਂ ਜ਼ਿਆਦਾ ਫੁੱਲਣ ਲੱਗ ਗਿਆ ਸੀ। ਮੰਮੀ ਉਹਨੂੰ ਇਸ ਗੱਲ ਪਿੱਛੇ ਬੜਾ ਟੋਕਦੀ ਰਹਿੰਦੀ ਸੀ ਕਿ ਤੂੰ ਤਲਿਆ ਹੋਇਆ ਘੱਟ ਖਾਇਆ ਕਰ। ਮੈਨੂੰ ਲੱਗਦਾ ਕਿ ਸ਼ਾਇਦ ਰੋਜ਼-ਰੋਜ਼ ਸਾਡੇ ਇਹ ਕੰਮ ਕਰਕੇ ਉਹ ਜ਼ਿਆਦਾ ਫੁੱਲ ਰਹੀ ਸੀ ਜਾਂ ਫਿਰ ਉਹ ਤਲਿਆ ਹੋਇਆ ਜ਼ਿਆਦਾ ਖਾਣ ਲੱਗ ਗਈ ਸੀ। ਉਹ ਹਰ ਰੋਜ਼ ਬਾਜ਼ਾਰ 'ਚ ਚਲੀ ਜਾਂਦੀ ਸੀ। ਡੈਡੀ ਵੀ ਉਹਨੂੰ ਲਾਡ ਲਡਾਈ ਰੱਖਦੇ ਸੀ ਤੇ ਕੁਝ ਨਹੀਂ ਕਹਿੰਦੇ ਸੀ। ਉਹ ਰੋਜ਼ ਹੀ ਮੈਨੂੰ ਨਾਲ ਲੈ ਕੇ ਬਾਜ਼ਾਰ ਚਲ ਜਾਂਦੀ ਸੀ। ਮੈਂ ਤੇ ਪ੍ਰੀਤੀ ਸਾਰੇ ਰਿਸ਼ਤੇ ਨਾਤੇ ਭੁੱਲ ਗਏ ਸੀ। ਅਸੀਂ ਬਸ ਆਪਣੇ ਪਿਆਰ 'ਚ ਖੋਏ ਰਹਿੰਦੇ ਸੀ। ਮੈਂ ਵੀ ਆਪਣੀ ਪੜ੍ਹਾਈ ਭੁੱਲ ਗਿਆ ਸੀ। ਮੈਂ ਵੀ ਕਦੇ ਕਿਸੇ ਕੁੜੀ ਵੱਲ ਧਿਆਨ ਨਹੀਂ ਦਿੱਤਾ ਸੀ, ਪਰ ਜਦੋਂ ਦੀ ਪ੍ਰੀਤੀ ਆਈ ਸੀ ਉਹਨੇ ਮੈਨੂੰ ਇਹ ਕੰਮਾਂ ਵੱਲ ਹੀ ਧਿਆਨ ਕਰਵਾ ਦਿੱਤਾ ਸੀ। ਇੱਕ ਦਿਨ ਪ੍ਰੀਤੀ ਨੂੰ ਆ ਕੇ ਪ੍ਰੀਤੀ ਦੀ ਮੰਮੀ ਆਪਣੇ ਪਿੰਡ ਲੈ ਗਈ ਸੀ। ਉਹ ਕਹਿੰਦੀ ਸੀ ਕਿ ਥੋੜ੍ਹੇ ਦਿਨ ਸਾਡੇ ਕੋਲ ਲਾ ਆਊਗੀ, ਕਿਉਂਕਿ ਉਹ ਵੀ ਇਕੱਲੇ ਰਹਿ ਗਏ ਸੀ। ਉਹਨਾਂ ਦੀ ਵੀ ਇਕੱਲੀ ਇਕੱਲੀ ਧੀ ਸੀ। ਉਹਨਾਂ ਦਾ ਵੀ ਆਪਣੀ ਧੀ ਬਿਨਾਂ ਮਨ ਨਹੀਂ ਲੱਗਦਾ ਸੀ। ਜਦੋਂ ਪ੍ਰੀਤੀ ਚਲੀ ਗਈ ਸੀ, ਮੇਰਾ ਤਾਂ ਰਾਤ ਨੂੰ ਬੜਾ ਔਖਾ ਜਿਹਾ ਹੋ ਗਿਆ ਸੀ। ਮੈਂ ਪ੍ਰੀਤੀ ਨੂੰ ਵਾਰ-ਵਾਰ ਫੋਨ ਕਰਕੇ ਕਹਿੰਦਾ ਰਹਿੰਦਾ ਸੀ ਕਿ ਤੂੰ ਕੱਲ੍ਹ ਨੂੰ ਆ ਜਾਵੀਂ। ਮੇਰਾ ਤਾਂ ਘਰ ਮਨ ਹੀ ਨਹੀਂ ਲੱਗਦਾ ਸੀ। ਹਰ ਰਾਤ ਉਹਦੇ ਬਿਨਾਂ ਅਧੂਰੀ ਜਿਹੀ ਲੱਗਦੀ ਸੀ। ਮੈਨੂੰ ਇਸ ਚੀਜ਼ ਦੀ ਬੜੀ ਆਦਤ ਜਿਹੀ ਪੈ ਗਈ ਸੀ। ਮੈਂ ਆਪਣੇ ਆਪ 'ਚ ਇਕੱਲਾ ਜਿਹਾ ਮਹਿਸੂਸ ਕਰਨ ਲੱਗ ਗਿਆ ਸੀ, ਕਿਉਂਕਿ ਅਸੀਂ ਹਰ ਰੋਜ਼ ਇਕੱਠੇ ਹੁੰਦੇ ਸੀ। ਉਹਦੇ ਜਾਣ ਪਿੱਛੋਂ ਮੈਨੂੰ ਇਹ ਅਹਿਸਾਸ ਹੋਇਆ ਕਿ ਮੈਨੂੰ ਉਹਦੀ ਕਿੰਨੀ ਆਦਤ ਪੈ ਗਈ ਆ। ਪ੍ਰੀਤੀ ਦਾ ਵੀ ਮੇਰੇ ਬਿਨਾਂ ਔਖਾ ਸੀ, ਪਰ ਉਹਨੂੰ ਆਪਣੀ ਮੰਮੀ ਕਰਕੇ ਜਾਣਾ ਪਿਆ। ਇਸ ਤਰ੍ਹਾਂ ਅਸੀਂ ਇੱਕ ਦੂਜੇ ਦੀ ਆਦਤ ਬਣ ਚੁੱਕੇ ਸੀ। ਇੱਕ ਹਫ਼ਤਾ ਉਹ ਆਪਣੇ ਪਿੰਡ ਰਹੀ। ਉਹਦੀ ਮੰਮੀ ਦੀ ਥੋੜ੍ਹੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਉਹਨੇ ਪ੍ਰੀਤੀ ਨੂੰ ਉੱਥੇ ਹੀ ਰੱਖਿਆ ਹੋਇਆ ਸੀ। ਉਹ ਕਹਿੰਦੀ ਸੀ ਜਦੋਂ ਮੇਰੀ ਸਿਹਤ ਠੀਕ ਹੋ ਜਾਊਗੀ ਉਦੋਂ ਇਹ ਆ ਜਾਊਗੀ। ਮੈਂ ਉਦੋਂ ਕਾਲਜ 'ਚ ਸੀ ਜਦੋਂ ਪ੍ਰੀਤੀ ਨੇ ਮੈਨੂੰ ਫੋਨ ਕੀਤਾ। ਉਹ ਮੈਨੂੰ ਕਹਿਣ ਲੱਗੀ ਕਿ ਇੱਦਾਂ ਕਰ, ਤੂੰ ਅੱਜ ਕਾਲਜ ਤੋਂ ਸਿੱਧਾ ਪਿੰਡ ਆ ਜਾਈਂ। ਮੈਂ ਆਪਣੀ ਮੰਮੀ ਨੂੰ ਇਸ ਬਾਰੇ ਪੁੱਛਿਆ ਤਾਂ ਮੰਮੀ ਕਹਿਣ ਲੱਗੇ, ਤੂੰ ਪਿੰਡ ਕੀ ਕਰਨ ਜਾਣਾ ਆ, ਪਿੰਡ ਦੇ ਹਾਲਾਤ ਬੜੇ ਮਾੜੇ ਆ, ਕਿਉਂਕਿ ਸਾਡੇ ਪਿੰਡ 'ਚ ਮੁੰਡੇ ਨਸ਼ੇ ਬੜੇ ਕਰਦੇ ਸੀ। ਮੰਮੀ ਇਸ ਗੱਲ ਤੋਂ ਬੜਾ ਡਰਦੇ ਸੀ, ਇਸ ਕਰਕੇ ਮੈਨੂੰ ਇਕੱਲੇ ਪਿੰਡ ਨਹੀਂ ਭੇਜਦੇ ਸੀ। ਨਾਲੇ ਤਾਂ ਹੀ ਤਾਂ ਮੰਮੀ ਡੈਡੀ ਸ਼ਹਿਰ 'ਚ ਰਹਿਣ ਲੱਗੇ ਸੀ। ਮੰਮੀ ਦੇ ਕਹਿਣ 'ਤੇ ਮੈਂ ਆਪਣੇ ਘਰ ਵਾਪਸ ਮੁੜ ਗਿਆ ਸੀ। ਮੈਂ ਤੇ ਪ੍ਰੀਤੀ ਸੋਚ ਰਹੇ ਸੀ ਕਿ ਸਾਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਆ, ਇਸੇ ਕਰਕੇ ਅਸੀਂ ਇੱਕ ਦੂਜੇ ਬਿਨਾਂ ਨਹੀਂ ਰਹਿ ਪਾਉਂਦੇ। ਪਰ ਇਹ ਕਿਹੋ ਜਿਹਾ ਪਿਆਰ ਸੀ ਜੋ ਸਾਨੂੰ ਭੈਣ ਭਰਾ ਦੇ ਰਿਸ਼ਤੇ 'ਚ ਹੀ ਹੋ ਗਿਆ ਆ। ਪਰ ਜੋ ਵੀ ਸੀ, ਬਸ ਸਾਨੂੰ ਇੰਨਾ ਪਤਾ ਸੀ ਕਿ ਸਾਨੂੰ ਇੱਕ ਦੂਜੇ ਨਾਲ ਪਿਆਰ ਆ ਤੇ ਅਸੀਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ। ਦੋ ਤਿੰਨ ਦਿਨਾਂ ਬਾਅਦ ਪ੍ਰੀਤੀ ਵਾਪਸ ਘਰ ਆ ਗਈ ਸੀ। ਪ੍ਰੀਤੀ ਦੀ ਮੰਮੀ ਤੇ ਡੈਡੀ ਉਹਨੂੰ ਘਰ ਛੱਡਣ ਲਈ ਆਏ ਸੀ ਤੇ ਪ੍ਰੀਤੀ ਦੀ ਮੰਮੀ ਇਹ ਗੱਲ ਸਪੈਸ਼ਲ ਕਹਿ ਕੇ ਗਈ ਸੀ ਕਿ ਇਹਨੂੰ ਤਲਿਆ ਹੋਇਆ ਨਹੀਂ ਖਵਾਉਣਾ, ਕਿਉਂਕਿ ਤਲਿਆ ਖਾ ਖਾ ਕੇ ਬੜੀ ਮੋਟੀ ਹੋ ਗਈ ਆ।
ਪ੍ਰੀਤੀ ਦੀ ਮੰਮੀ ਕਹਿਣ ਲੱਗੀ ਕਿ ਮੈਂ ਤਾਂ ਸੋਚਦੀ ਸੀ ਕਿ ਚੱਲ ਸ਼ਹਿਰ 'ਚ ਰਹਿ ਕੇ ਥੋੜ੍ਹੀ ਪਤਲੀ ਹੋ ਜਾਊਗੀ, ਪਰ ਇਹ ਤਾਂ ਅੱਗੇ ਨਾਲੋਂ ਵੀ ਜ਼ਿਆਦਾ ਮੋਟੀ ਹੋ ਗਈ ਆ। ਮੇਰੇ ਡੈਡੀ ਕਹਿਣ ਲੱਗੇ ਕਿ ਇੱਦਾਂ ਕਰਦੇ ਆ, ਇਹਨੂੰ ਜਿੰਮ ਸ਼ੁਰੂ ਕਰਾ ਦਿੰਦੇ ਆ। ਉਹਦੀ ਮੰਮੀ ਕਹਿਣ ਲੱਗੀ ਕਿ ਇੱਦਾਂ ਇਕੱਲੀ ਨੂੰ ਨਾ ਭੇਜਿਓ, ਤੁਸੀਂ ਨਾਲ ਚਲੇ ਜਾਇਆ ਕਰਿਓ। ਡੈਡੀ ਕਹਿਣ ਲੱਗੇ ਕੋਈ ਗੱਲ ਨਹੀਂ, ਮੁੰਡਾ ਨਾਲ ਚੱਲਿਆ ਜਾਇਆ ਕਰੂਗਾ। ਮੰਮੀ ਕਹਿਣ ਲੱਗੀ ਇੰਨੀ ਛੋਟੀ ਸੋਚ ਨਾ ਰੱਖੋ, ਹੁਣ ਸ਼ਹਿਰ 'ਚ ਆ ਗਈ ਆ, ਇਹਨੂੰ ਸ਼ਹਿਰ ਦੇ ਮਾਹੌਲ 'ਚ ਥੋੜ੍ਹਾ ਢਲਣ ਦਿਓ। ਪਾਰਲਰ 'ਚ ਵੀ ਅਸੀਂ ਇਹਨੂੰ ਇਕੱਲੇ ਹੀ ਤੋਰਦੇ ਹਾਂ, ਬੇਸ਼ੱਕ ਨੇੜੇ ਹੀ ਆ, ਪਰ ਇੰਨੇ ਨਾਲ ਬੱਚੇ 'ਚ ਇਕੱਲੇ ਮੁਸ਼ਕਲਾਂ ਦਾ ਸਾਹਮਣਾ ਕਰਨ ਦਾ ਥੋੜ੍ਹਾ ਹੌਸਲਾ ਪੈ ਜਾਂਦਾ। ਕੁੜੀਆਂ ਨੂੰ ਕਿਸੇ ਗੱਲੋਂ ਪਿੱਛੇ ਨਹੀਂ ਰਹਿਣਾ ਚਾਹੀਦਾ। ਪ੍ਰੀਤੀ ਦੇ ਮੰਮੀ ਡੈਡੀ ਰੋਟੀ ਖਾ ਕੇ ਵਾਪਸ ਚਲੇ ਗਏ ਤੇ ਉਸੇ ਦਿਨ ਸ਼ਾਮ ਨੂੰ ਡੈਡੀ ਨੇ ਪ੍ਰੀਤੀ ਨੂੰ ਜਿੰਮ ਸ਼ੁਰੂ ਕਰਾ ਦਿੱਤਾ। ਮੈਂ ਤੇ ਪ੍ਰੀਤੀ ਦੋਵੇਂ ਸ਼ਾਮ ਨੂੰ ਜਿੰਮ ਲਾਉਣ ਜਾਂਦੇ ਹੁੰਦੇ ਸੀ। ਮੈਂ ਤੇ ਪ੍ਰੀਤੀ ਦੋਵੇਂ ਰਾਤ ਨੂੰ ਪਿਆਰ ਕਰਦੇ ਰਹਿੰਦੇ ਸੀ। ਪ੍ਰੀਤੀ ਰੋਜ਼ ਹੀ ਥੱਕਦੀ ਨਹੀਂ ਸੀ, ਸਗੋਂ ਆਪ ਭੱਜ ਭੱਜ ਕੇ ਮੇਰੇ ਨੇੜੇ ਆਉਂਦੀ ਸੀ। ਇੱਕ ਦਿਨ ਮੈਂ ਪ੍ਰੀਤੀ ਨੂੰ ਕਿਹਾ ਕਿ ਤੈਨੂੰ ਨਹੀਂ ਲੱਗਦਾ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਆਪਣੇ ਦੋਵਾਂ ਪਰਿਵਾਰਾਂ 'ਚ ਬੜਾ ਰੌਲਾ ਪੈ ਜਾਣਾ? ਉਹ ਕਹਿੰਦੀ ਕਿ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ, ਤੂੰ ਐਵੇਂ ਨਾ ਫਿਕਰ ਕਰਿਆ ਕਰ, ਇੰਨਾ ਟਾਈਮ ਹੋ ਗਿਆ ਮੈਨੂੰ ਇੱਥੇ ਰਹਿੰਦੀ ਨੂੰ, ਅੱਜ ਤੱਕ ਤਾਂ ਕਿਸੇ ਨੂੰ ਕੁਝ ਪਤਾ ਨਹੀਂ ਲੱਗਾ, ਅੱਗੇ ਵੀ ਨਹੀਂ ਲੱਗੂਗਾ। ਪ੍ਰੀਤੀ ਕਹਿੰਦੀ ਸੀ ਕਿ ਇੱਥੇ ਆ ਕੇ ਤਾਂ ਮੇਰਾ ਬੜਾ ਦਿਲ ਲੱਗਦਾ, ਪਿੰਡ ਜਾ ਕੇ ਤੇ ਮੇਰਾ ਮਨ ਹੀ ਨਹੀਂ ਲੱਗਦਾ ਸੀ। ਇੱਥੇ ਤਾਂ ਕਦੇ ਕਿੱਧਰ ਨੂੰ ਘੁੰਮਣ ਚਲੇ ਜਾਈਦਾ ਆ, ਕਦੇ ਕਿੱਧਰ ਨੂੰ ਖਾਣ ਪੀਣ ਚਲੇ ਜਾਈਦਾ ਆ। ਪਿੰਡ 'ਚ ਤਾਂ ਬਸ ਮੰਮੀ ਡੈਡੀ ਰੋਕ ਟੋਕ ਹੀ ਕਰਦੇ ਰਹਿੰਦੇ ਆ, ਨਾ ਹੀ ਕਿਤੇ ਜਾਣ ਦਿੰਦੇ ਸੀ। ਸਾਰਾ ਦਿਨ ਬਸ ਘਰ ਵਿੱਚ ਬੈਠੇ ਬੈਠੇ ਬੋਰ ਹੋ ਜਾਈਦਾ ਸੀ। ਮੈਨੂੰ ਤਾਂ ਇੱਦਾਂ ਲੱਗਦਾ ਸੀ ਕਿ ਪ੍ਰੀਤੀ ਨੂੰ ਤਾਂ ਘੁੰਮਣ ਫਿਰਨ ਦਾ ਹੀ ਸ਼ੌਂਕ ਆ, ਉਹ ਪਾਰਲਰ 'ਚ ਵੀ ਕੁਝ ਨਹੀਂ ਸਿੱਖਦੀ ਹੋਣੀ। ਜਦੋਂ ਅਸੀਂ ਰਾਤ ਨੂੰ ਬੈੱਡ 'ਤੇ ਪਏ ਹੁੰਦੇ ਸੀ ਤਾਂ ਮੈਂ ਕਈ ਵਾਰ ਨੋਟ ਕੀਤਾ ਸੀ ਕਿ ਉਹ ਕਿਸੇ ਨਾਲ ਚੈਟ ਕਰਦੀ ਰਹਿੰਦੀ ਸੀ, ਪਰ ਮੈਨੂੰ ਸਮਝ ਨਹੀਂ ਲੱਗਦਾ ਸੀ ਕਿਉਂਕਿ ਉਹ ਸਾਰਾ ਦਿਨ ਚੈਟ ਕਰਦੀ ਸੀ। ਕਈ ਵਾਰ ਮੈਂ ਉਹਦੇ ਕੋਲੋਂ ਪੁੱਛਦਾ ਸੀ ਤਾਂ ਕਹਿ ਦਿੰਦੀ ਸੀ ਕਿ ਮੈਂ ਪਾਰਲਰ ਵਾਲੀਆਂ ਕੁੜੀਆਂ ਨਾਲ ਚੈਟ ਕਰਦੀ ਹਾਂ, ਪਰ ਮੈਨੂੰ ਲੱਗਦਾ ਸੀ ਉਹ ਕਿਸੇ ਮੁੰਡੇ ਨਾਲ ਚੈਟ ਕਰਦੀ ਆ। ਕਿਉਂਕਿ ਜਦੋਂ ਇੱਕ ਦਿਨ ਮੈਂ ਉਹਦੇ ਪਾਰਲਰ 'ਚ ਉਹਨੂੰ ਰੋਟੀ ਫੜਾਉਣ ਗਿਆ ਸੀ ਤਾਂ ਮੈਂ ਦੇਖਿਆ ਸੀ ਕਿ ਉਹਦੇ ਪਾਰਲਰ 'ਚ ਇੱਕ ਮੁੰਡਾ ਵੀ ਲੱਗਿਆ ਹੋਇਆ ਸੀ, ਸ਼ਾਇਦ ਉਹ ਪਾਰਲਰ ਵਾਲੀ ਦਾ ਰਿਸ਼ਤੇਦਾਰ ਸੀ। ਜਦੋਂ ਮੈਂ ਪਾਰਲਰ 'ਚ ਗਿਆ ਤਾਂ ਮੈਂ ਵੇਖਿਆ ਕਿ ਪ੍ਰੀਤੀ ਉਹਦੇ ਨਾਲ ਬੈਂਚ 'ਤੇ ਇਕੱਲੀ ਬੈਠੀ ਸੀ। ਪ੍ਰੀਤੀ ਉਹਦੇ ਬੜਾ ਨਜ਼ਦੀਕ ਬੈਠੀ ਸੀ, ਪਰ ਮੈਨੂੰ ਵੇਖ ਕੇ ਜਲਦੀ ਜਲਦੀ ਉੱਠ ਗਈ ਸੀ। ਉਹ ਮੁੰਡੇ ਦਾ ਨੰਬਰ ਵੀ ਪ੍ਰੀਤੀ ਦੇ ਫੋਨ 'ਚ ਐਡ ਸੀ, ਇਸ ਕਰਕੇ ਮੈਨੂੰ ਸ਼ੱਕ ਹੁੰਦਾ ਸੀ ਕਿ ਕਿਤੇ ਪ੍ਰੀਤੀ ਦਾ ਉਹਦੇ ਨਾਲ ਕੋਈ ਰਿਸ਼ਤਾ ਨਾ ਹੋਵੇ। ਸ਼ਾਇਦ ਉਹ ਉਸੇ ਮੁੰਡੇ ਨਾਲ ਹੀ ਚੈਟ ਕਰਦੀ ਰਹਿੰਦੀ ਸੀ, ਪਰ ਮੈਨੂੰ ਦਿਖਾਉਂਦੀ ਨਹੀਂ ਸੀ। ਜੇ ਮੈਂ ਪ੍ਰੀਤੀ ਕੋਲੋਂ ਜ਼ਿਆਦਾ ਪੁੱਛਦਾ ਸੀ ਤਾਂ ਉਹ ਮੈਨੂੰ ਕਹਿੰਦੀ ਸੀ ਕਿ ਤੈਨੂੰ ਕੀ ਆ, ਮੈਂ ਆਪਣੀ ਜ਼ਿੰਦਗੀ 'ਚ ਜੋ ਮਰਜ਼ੀ ਕਰਾਂ, ਨਾਲੇ ਤੈਨੂੰ ਜੋ ਚਾਹੀਦਾ ਤੈਨੂੰ ਮਿਲ ਜਾਂਦਾ ਆ। ਪਰ ਮੈਂ ਤਾਂ ਪ੍ਰੀਤੀ ਨੂੰ ਆਪਣਾ ਪਿਆਰ ਸਮਝਦਾ ਸੀ। ਮੈਂ ਸੋਚਦਾ ਸੀ ਕਿ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਤਾਂ ਹੀ ਸਾਡੇ 'ਚ ਇਹ ਕੁਝ ਹੁੰਦਾ ਆ, ਪਰ ਉਹ ਇਹਨੂੰ ਇੱਕ ਜ਼ਰੂਰਤ ਸਮਝਦੀ ਸੀ। ਪ੍ਰੀਤੀ ਦੀ ਇਹ ਗੱਲ 'ਤੇ ਮੈਨੂੰ ਬੜਾ ਗੁੱਸਾ ਆ ਜਾਂਦਾ ਸੀ, ਇਸ ਕਰਕੇ ਮੇਰੀ ਉਹਦੇ ਨਾਲ ਲੜਾਈ ਵੀ ਹੋ ਜਾਂਦੀ ਸੀ। ਕਈ ਵਾਰ ਮੈਂ ਉਹਦਾ ਫੋਨ ਵੇਖਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਉਹ ਆਪਣੇ ਫੋਨ ਨੂੰ ਲੌਕ ਲਾ ਕੇ ਰੱਖਦੀ ਸੀ। ਸ਼ਹਿਰ ਜਾ ਕੇ ਵੀ ਪ੍ਰੀਤੀ ਦੀ ਹਵਾ ਕੁਝ ਜ਼ਿਆਦਾ ਹੀ ਖਰਾਬ ਹੋ ਗਈ ਸੀ। ਹੁਣ ਤਾਂ ਉਹਦੇ ਕੱਪੜੇ ਪਾਉਣ ਦਾ ਵੀ ਢੰਗ ਬਦਲ ਗਿਆ ਸੀ। ਉਹ ਤਾਂ ਹੁਣ ਜੀਨ ਟੌਪ ਪਾ ਕੇ ਰੱਖਦੀ ਸੀ। ਜਿੰਮ 'ਚ ਲੱਗ ਕੇ ਉਹ ਬੜੀ ਸਲਿਮ ਹੋ ਗਈ ਸੀ। ਪ੍ਰੀਤੀ ਤਾਂ ਬਿਲਕੁਲ ਹੀ ਬਦਲ ਗਈ ਸੀ, ਇੱਦਾਂ ਲੱਗਦਾ ਸੀ ਜਿਵੇਂ ਉਹ ਸ਼ੁਰੂ ਤੋਂ ਸ਼ਹਿਰ 'ਚ ਰਹਿੰਦੀ ਹੋਵੇ।
ਜਦ ਕਿ ਪਿੰਡ 'ਚ ਉਹ ਬੜੀ ਮੋਟੀ ਜਿਹੀ ਹੁੰਦੀ ਸੀ। ਪ੍ਰੀਤੀ ਆਪਣੇ ਆਪ 'ਚ ਬੜੀ ਸੋਹਣੀ ਹੋਣ ਲੱਗ ਗਈ ਸੀ। ਵੈਸੇ ਵੀ ਉਹ ਸੋਹਣੀ ਬੜੀ ਸੀ। ਉਹ ਮੇਰੇ ਵੀ ਨੇੜੇ ਬਹੁਤ ਘੱਟ ਲੱਗਦੀ ਸੀ। ਮੈਨੂੰ ਉਹਦਾ ਨਸ਼ਾ ਜਿਹਾ ਲੱਗ ਗਿਆ ਸੀ। ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦਾ ਸੀ। ਉਹ ਹਰ ਰੋਜ਼ ਮੇਰੇ ਕੋਲੋਂ ਦੂਰ-ਦੂਰ ਭੱਜਦੀ ਸੀ, ਪਰ ਇਹਦਾ ਕਾਰਨ ਮੈਨੂੰ ਨਹੀਂ ਪਤਾ ਲੱਗਦਾ ਸੀ। ਮੈਂ ਕਈ ਵਾਰ ਉਹਦਾ ਫੋਨ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੇ ਫੋਨ ਨੂੰ ਲੌਕ ਲਾ ਕੇ ਰੱਖਦੀ ਸੀ। ਮੈਨੂੰ ਉਹਦੇ 'ਤੇ ਬੜਾ ਗੁੱਸਾ ਆਉਂਦਾ ਸੀ। ਉਹ ਮੈਨੂੰ ਕਹਿੰਦੀ ਸੀ ਕਿ ਜੇ ਤੂੰ ਮੈਨੂੰ ਜ਼ਿਆਦਾ ਤੰਗ ਕੀਤਾ ਤਾਂ ਮੈਂ ਤੇਰੇ ਮੰਮੀ ਡੈਡੀ ਨੂੰ ਦੱਸ ਦੂੰਗੀ। ਇਸ ਤਰ੍ਹਾਂ ਮੈਨੂੰ ਧਮਕੀ ਦਿੰਦੀ ਰਹਿੰਦੀ ਸੀ। ਮੈਂ ਉਹਦੇ ਨਾਲ ਲੜਾਈ ਕਰਕੇ ਉਹਨੂੰ ਜਿੰਮ 'ਚ ਵੀ ਲਿਜਾਣੋਂ ਹਟ ਗਿਆ ਸੀ। ਉਹ ਜਿੰਮ 'ਚ ਇਕੱਲੀ ਜਾਂਦੀ ਸੀ। ਮੈਂ ਕੋਈ ਨਾ ਕੋਈ ਬਹਾਨਾ ਮਾਰ ਦਿੰਦਾ ਸੀ, ਪਰ ਜਦੋਂ ਇੱਕ ਹਫ਼ਤੇ ਬਾਅਦ ਮੈਂ ਜਿੰਮ 'ਚ ਗਿਆ ਤਾਂ ਮੈਂ ਇੱਕ ਅਨੋਖੀ ਜਿਹੀ ਚੀਜ਼ ਵੇਖੀ। ਉਹ ਜਿੰਮ ਵਾਲੇ ਮੁੰਡੇ ਨਾਲ ਕਮਰੇ 'ਚ ਪਿਆਰ ਕਰ ਰਹੀ ਸੀ। ਮੈਂ ਉੱਪਰੋਂ ਹੀ ਫੜ ਲਿਆ। ਉਹ ਮੈਨੂੰ ਵੇਖ ਕੇ ਹੈਰਾਨ ਰਹਿ ਗਈ। ਉਹਨੂੰ ਲੱਗਦਾ ਸੀ ਕਿ ਮੈਂ ਉੱਥੇ ਕਿੱਥੋਂ ਆਉਣਾ, ਪਰ ਮੈਂ ਅਚਾਨਕ ਹੀ ਚਲਾ ਗਿਆ। ਉਸ ਟਾਈਮ ਜਿੰਮ 'ਚ ਉਹਨਾਂ ਦੋਵਾਂ ਤੋਂ ਇਲਾਵਾ ਕੋਈ ਨਹੀਂ ਸੀ ਤੇ ਉਹ ਜਿੰਮ 'ਚ ਦੋਵੇਂ ਜਣੇ ਦਰਵਾਜ਼ਾ ਢੋਹ ਕੇ ਰੋਮਾਂਸ ਕਰ ਰਹੇ ਸੀ। ਮੈਂ ਬਿਲਕੁਲ ਵੀ ਨਹੀਂ ਸੋਚਿਆ ਸੀ ਕਿ ਉਹ ਜਿੰਮ ਵਾਲੇ ਮੁੰਡੇ ਨਾਲ ਸੈੱਟ ਹੋਊਗੀ। ਉਹਨੇ ਮੈਨੂੰ ਕਦੇ ਸ਼ੱਕ ਨਹੀਂ ਹੋਣ ਦਿੱਤਾ। ਮੈਂ ਪਾਰਲਰ ਵਾਲੇ ਮੁੰਡੇ 'ਤੇ ਸਮਝੀ ਜਾਂਦਾ ਸੀ, ਪਰ ਉਹ ਨਿਕਲਿਆ ਜਿੰਮ ਵਾਲਾ ਸੀ। ਮੈਂ ਪ੍ਰੀਤੀ ਨੂੰ ਜਦੋਂ ਪੁੱਛਿਆ ਕਿ ਇਹ ਸਭ ਕੀ ਹੋ ਰਿਹਾ, ਪਹਿਲਾਂ ਤਾਂ ਉਹ ਡਰ ਗਈ, ਬਾਅਦ 'ਚ ਮੇਰੇ ਗਲ ਪੈ ਗਈ ਕਿ ਤੂੰ ਇੱਥੇ ਕੀ ਕਰ ਰਿਹਾ ਆ। ਤੇ ਜਿੰਮ ਵਾਲਾ ਮੁੰਡਾ ਵੀ ਮੈਨੂੰ ਬੋਲਣ ਲੱਗ ਪਿਆ ਕਿ ਤੂੰ ਬਿਨਾਂ ਪੁੱਛੇ ਜਿੰਮ ਦੇ ਅੰਦਰ ਕਿਵੇਂ ਆਇਆ, ਦਰਵਾਜ਼ਾ ਤਾਂ ਬੰਦ ਸੀ। ਪਰ ਉਹ ਅੰਦਰੋਂ ਕੁੰਡੀ ਲਗਾਉਣਾ ਭੁੱਲ ਗਏ ਸੀ, ਜਿਸ ਕਰਕੇ ਮੈਂ ਅੰਦਰ ਆ ਗਿਆ ਤੇ ਉਹਨਾਂ ਦੋਵਾਂ ਨੂੰ ਮੈਂ ਰੰਗੇ ਹੱਥੀਂ ਫੜ ਲਿਆ। ਉਹ ਦੋਵੇਂ ਮੈਨੂੰ ਗੁੱਸੇ 'ਚ ਬੋਲ ਰਹੇ ਸੀ। ਮੈਂ ਪ੍ਰੀਤੀ ਨੂੰ ਕਿਹਾ ਕਿ ਤੈਨੂੰ ਇਸ ਕੰਮ ਲਈ ਜਿੰਮ ਭੇਜਿਆ ਸੀ? ਉਹ ਮੈਨੂੰ ਕਹਿਣ ਲੱਗੀ, ਤੂੰ ਮੇਰੀ ਲਾਈਫ 'ਚ ਇੰਟਰਫੇਅਰ ਨਾ ਕਰ। ਉਹਨਾਂ ਨੇ ਮੇਰੀ ਬੜੀ ਬੇਇੱਜ਼ਤੀ ਕੀਤੀ। ਮੈਂ ਚੁੱਪ ਕਰਕੇ ਸੁਣਦਾ ਰਿਹਾ ਤੇ ਘਰ ਨੂੰ ਵਾਪਸ ਆ ਗਿਆ। ਮੰਮੀ ਮੈਨੂੰ ਕਹਿਣ ਲੱਗੀ, ਤੂੰ ਪ੍ਰੀਤੀ ਨੂੰ ਲੈਣ ਗਿਆ ਸੀ, ਉਹ ਆਈ ਨਹੀਂ? ਮੈਂ ਕਿਹਾ ਮੈਂ ਗਿਆ ਨਹੀਂ ਉਹਨੂੰ ਲੈਣ, ਮੈਂ ਤਾਂ ਆਪਣੇ ਦੋਸਤ ਨੂੰ ਮਿਲ ਕੇ ਵਾਪਸ ਆ ਗਿਆ। ਮੇਰਾ ਉਸ ਦਿਨ ਦਿਲ ਬੜਾ ਟੁੱਟਾ। ਮੈਂ ਪ੍ਰੀਤੀ ਨੂੰ ਆਪਣੇ ਦਿਲ ਤੇ ਲਾ ਬੈਠਾ ਸੀ। ਦਿਲ ਕਰਦਾ ਸੀ ਕਿ ਸਭ ਕੁਝ ਮੰਮੀ ਨੂੰ ਦੱਸ ਦੇਵਾਂ, ਪਰ ਫਿਰ ਦਿਲ ਡਰਦਾ ਸੀ ਕਿ ਜੇ ਉਹਨੇ ਮੰਮੀ ਨੂੰ ਮੇਰੇ ਬਾਰੇ ਦੱਸ ਦਿੱਤਾ ਫਿਰ ਮੈਂ ਕੀ ਕਰੂੰਗਾ। ਇਸ ਕਰਕੇ ਮੈਂ ਚੁੱਪ ਰਹਿਣ 'ਚ ਹੀ ਭਲਾਈ ਸਮਝੀ। ਜਦੋਂ ਪ੍ਰੀਤੀ ਘਰ ਆਈ ਤਾਂ ਰਾਤ ਨੂੰ ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ। ਪ੍ਰੀਤੀ ਕਹਿਣ ਲੱਗੀ ਕਿ ਮੈਂ ਤੇਰੇ ਨਾਲ ਚੰਗਾ ਨਹੀਂ ਕੀਤਾ, ਤੂੰ ਉੱਥੇ ਵੀ ਬੜਾ ਬੋਲਦਾ ਸੀ। ਮੈਂ ਕਿਹਾ ਤੂੰ ਮੇਰੀ ਰੱਜ ਕੇ ਬੇਇੱਜ਼ਤੀ ਕੀਤੀ ਆ। ਪ੍ਰੀਤੀ ਕਹਿਣ ਲੱਗੀ, ਫਿਰ ਬਿਨਾਂ ਪੁੱਛੇ ਕਿਸੇ ਦੇ ਕਮਰੇ 'ਚ ਕੌਣ ਆਉਂਦਾ ਹੁੰਦਾ, ਜਿਵੇਂ ਤੂੰ ਅੰਦਰ ਆਇਆ ਸੀ। ਮੈਂ ਕਿਹਾ ਉਹ ਤਾਂ ਚੱਲ ਜੋ ਹੋਣਾ ਸੀ ਹੋ ਗਿਆ, ਤੂੰ ਮੈਨੂੰ ਇਹ ਦੱਸ ਤੂੰ ਮੈਨੂੰ ਧੋਖਾ ਕਿਉਂ ਦਿੱਤਾ? ਮੈਂ ਤੈਨੂੰ ਸੱਚਾ ਪਿਆਰ ਕਰਨ ਲੱਗ ਪਿਆ, ਤੂੰ ਕਿਸੇ ਹੋਰ ਨਾਲ ਫਿਰਦੀ ਆ। ਪ੍ਰੀਤੀ ਮੈਨੂੰ ਕਹਿਣ ਲੱਗੀ, ਤੂੰ ਪਾਗਲ ਤਾਂ ਨਹੀਂ ਹੋ ਗਿਆ? ਤੈਨੂੰ ਪਤਾ ਆਪਣਾ ਰਿਸ਼ਤਾ ਕੀ ਆ? ਆਪਣਾ ਰਿਸ਼ਤਾ ਭੈਣ ਭਰਾ ਵਾਲਾ। ਮੈਂ ਕਿਹਾ ਫਿਰ ਜੋ ਤੂੰ ਮੇਰੇ ਨਾਲ ਕਰਦੀ ਰਹੀ ਉਹ ਕੀ ਸੀ? ਪ੍ਰੀਤੀ ਕਹਿੰਦੀ, ਉਹ ਸਿਰਫ ਇੱਕ ਲੋੜ ਸੀ ਜੋ ਆਪਾਂ ਦੋਵਾਂ ਨੇ ਪੂਰੀ ਕੀਤੀ ਆ, ਹੋਰ ਕੁਝ ਨਹੀਂ ਸੀ। ਤੂੰ ਐਵੇਂ ਨਾ ਇਹ ਗੱਲਾਂ ਨੂੰ ਦਿਲ ਤੇ ਲਾ, ਪਿਆਰ ਵਿਆਰ ਕੁਝ ਨਹੀਂ ਸੀ। ਉਹਦੀ ਗੱਲ ਸੁਣ ਕੇ ਮੇਰਾ ਬੜਾ ਦਿਲ ਟੁੱਟਾ, ਕਿਉਂਕਿ ਮੈਂ ਤਾਂ ਉਹਨੂੰ ਦਿਲ ਤੇ ਲਾਈ ਬੈਠਾ ਸੀ। ਮੈਂ ਪ੍ਰੀਤੀ ਨੂੰ ਕਿਹਾ, ਜੋ ਮਰਜ਼ੀ ਹੋ ਜੇ, ਹੁਣ ਮੈਂ ਤੈਨੂੰ ਕਿਸੇ ਹੋਰ ਨਾਲ ਨਹੀਂ ਵੇਖ ਸਕਦਾ।
ਬੇਸ਼ੱਕ ਤੂੰ ਮੈਨੂੰ ਪਿਆਰ ਨਹੀਂ ਕਰਦੀ, ਪਰ ਮੈਂ ਤੈਨੂੰ ਪਿਆਰ ਕਰਦਾ ਆ। ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਰਹਿਣਾ ਆ। ਪ੍ਰੀਤੀ ਮੈਨੂੰ ਕਹਿੰਦੀ, ਐਵੇਂ ਪਾਗਲਪਨ ਨਾ ਕਰ, ਮੈਂ ਤੈਨੂੰ ਕੋਈ ਪਿਆਰ ਨਹੀਂ ਕਰਦੀ। ਜੋ ਰਿਸ਼ਤਾ ਏ ਦੁਨੀਆ ਸਾਹਮਣੇ ਉਹੀ ਰਿਸ਼ਤਾ ਨਿਭਾ, ਜੋ ਹੋ ਗਿਆ ਉਹਨੂੰ ਭੁੱਲ ਜਾ। ਮੈਂ ਪ੍ਰੀਤੀ ਨੂੰ ਕਿਹਾ ਕਿ ਮੈਂ ਕੁਝ ਨਹੀਂ ਭੁੱਲ ਸਕਦਾ, ਜੇ ਤੂੰ ਜਿੰਮ ਵਾਲੇ ਮੁੰਡੇ ਦਾ ਪਿੱਛਾ ਨਾ ਛੱਡਿਆ ਤਾਂ ਮੈਂ ਘਰੇ ਸਾਰਾ ਕੁਝ ਦੱਸ ਦੇਣਾ। ਉਹ ਮੈਨੂੰ ਕਹਿੰਦੀ, ਜਿਹਨੂੰ ਦੱਸਣਾ ਦੱਸ ਦੇ, ਕਿਉਂਕਿ ਉਹਦੇ ਨਾਲ ਮੇਰਾ ਰਿਸ਼ਤਾ ਹੋਊਗਾ। ਇਸ ਗੱਲ ਨਾਲ ਘਰਦਿਆਂ ਨੂੰ ਇੰਨਾ ਫਰਕ ਨਹੀਂ ਪੈਣਾ। ਜੇ ਮੈਂ ਇਹ ਦੱਸ ਦਿੱਤਾ ਕਿ ਮੇਰਾ ਤੇਰੇ ਨਾਲ ਕੀ ਰਿਸ਼ਤਾ ਆ ਜਾਂ ਆਪਾਂ ਕੀ ਕਰਦੇ ਰਹੇ ਆ, ਉਹਦੇ ਨਾਲ ਘਰਦਿਆਂ ਨੂੰ ਬੜਾ ਫਰਕ ਪੈਣਾ ਆ। ਹੁਣ ਤੂੰ ਵੇਖ ਲੈ ਕਿ ਤੂੰ ਕੀ ਚਾਹੁੰਦਾ ਆ। ਉਹ ਮੈਨੂੰ ਇਸ ਗੱਲ ਦੀ ਧਮਕੀ ਦੇਣ ਲੱਗੀ ਤੇ ਕਹਿੰਦੀ, ਨਾਲੇ ਜਿੰਮ ਵਾਲੇ ਮੁੰਡੇ ਨਾਲ ਤਾਂ ਮੇਰਾ ਵਿਆਹ ਵੀ ਕਰ ਦੇਣਗੇ ਘਰਦੇ, ਪਰ ਤੇਰੇ ਨਾਲ ਮੇਰਾ ਵਿਆਹ ਤਾਂ ਨਹੀਂ ਨਾ ਕਰਨ ਲੱਗੇ। ਇਸ ਕਰਕੇ ਤੈਨੂੰ ਬਸ ਚੁੱਪ ਰਹਿਣ 'ਚ ਹੀ ਫਾਇਦਾ। ਜੋ ਹੋਣਾ ਸੀ ਉਹ ਹੋ ਗਿਆ, ਹੁਣ ਚੁੱਪ ਕਰਕੇ ਆਪਣੀ ਜ਼ਿੰਦਗੀ ਕਿਸੇ ਕੁੜੀ ਨਾਲ ਸ਼ੁਰੂ ਕਰ ਲਾ। ਮੈਂ ਉਹਨੂੰ ਕਿਹਾ ਕਿ ਤੇਰੇ ਲਈ ਇਹ ਕਹਿਣਾ ਬੜਾ ਸੌਖਾ ਆ, ਪਰ ਮੇਰੇ ਲਈ ਨਹੀਂ। ਉਹ ਕਹਿਣ ਲੱਗੀ, ਫਿਰ ਜੋ ਕਰਨਾ ਕਰ ਲਾ, ਮੈਂ ਤੇਰੇ ਤੋਂ ਨਹੀਂ ਡਰਦੀ। ਪ੍ਰੀਤੀ ਇੰਨੀ ਜਲਦੀ ਆਪਣੇ ਰੰਗ ਦਿਖਾ ਦੂਗੀ ਮੈਂ ਕਦੇ ਸੋਚਿਆ ਨਹੀਂ ਸੀ। ਉਹ ਇੰਨੀ ਜਲਦੀ ਬਦਲ ਜਾਊਗੀ ਮੈਨੂੰ ਉਮੀਦ ਨਹੀਂ ਸੀ। ਪਰ ਇੱਕ ਪਾਸੇ ਗੱਲ ਉਹਦੀ ਵੀ ਠੀਕ ਸੀ। ਜੇ ਘਰਦਿਆਂ ਨੂੰ ਇਹ ਗੱਲ ਪਤਾ ਲੱਗ ਗਈ ਕਿ ਅਸੀਂ ਦੋਵੇਂ ਇਹ ਕੁਝ ਕਰਦੇ ਰਹੇ ਹਾਂ ਤਾਂ ਸਾਡਾ ਕੁਝ ਨਹੀਂ ਰਹਿਣਾ, ਸਾਡੇ ਦੋਵਾਂ ਪਰਿਵਾਰਾਂ 'ਚ ਫਿੱਕ ਪੈ ਜਾਣੀ ਸੀ। ਇਸ ਕਰਕੇ ਮੈਂ ਚੁੱਪ ਰਹਿਣ 'ਚ ਹੀ ਆਪਣੀ ਭਲਾਈ ਸਮਝੀ। ਜੋ ਕੁਝ ਮੇਰੇ ਤੇ ਪ੍ਰੀਤੀ 'ਚ ਹੁੰਦਾ ਰਿਹਾ ਸੀ ਮੈਂ ਉਹਨੂੰ ਪਿਆਰ ਸਮਝੀ ਬੈਠਾ ਸੀ, ਪਰ ਉਹ ਇੱਕ ਲੋੜ ਸੀ, ਉਹ ਸਾਡਾ ਇੱਕ ਨਜਾਇਜ਼ ਰਿਸ਼ਤਾ ਸੀ। ਪ੍ਰੀਤੀ ਨੂੰ ਸਿਰਫ ਜਿਸਮ ਦੀ ਭੁੱਖ ਸੀ, ਜੋ ਕੱਲ੍ਹ ਮੇਰੇ ਨਾਲ ਪੂਰੀ ਹੁੰਦੀ ਸੀ, ਅੱਜ ਕਿਸੇ ਹੋਰ ਨਾਲ ਪੂਰੀ ਹੋ ਰਹੀ ਆ। ਉਹ ਕਿਸੇ ਨਾਲ ਪਿਆਰ ਨਹੀਂ ਕਰ ਸਕਦੀ, ਉਹਨੂੰ ਸਿਰਫ ਇਸ ਚੀਜ਼ ਦੀ ਭੁੱਖ ਸੀ। ਹੁਣ ਮੈਂ ਵੀ ਆਪਣਾ ਮਨ ਸਮਝਾ ਲਿਆ ਸੀ। ਬੇਸ਼ੱਕ ਮੈਂ ਇਸ ਬੁਰੇ ਸੁਪਨੇ 'ਚੋਂ ਬੜਾ ਔਖਾ ਬਾਹਰ ਨਿਕਲਿਆ, ਪਰ ਹੌਲੀ-ਹੌਲੀ ਮੈਂ ਆਪਣਾ ਮਨ ਸਮਝਾ ਲਿਆ ਸੀ। ਹੁਣ ਪ੍ਰੀਤੀ ਵੀ ਪਾਰਲਰ ਦਾ ਕੋਰਸ ਕਰਕੇ ਆਪਣੇ ਪਿੰਡ ਚਲੀ ਗਈ ਸੀ। ਮੈਂ ਕਦੇ ਵੀ ਪ੍ਰੀਤੀ ਨੂੰ ਬਿਨਾਂ ਮਤਲਬ ਨਹੀਂ ਬੁਲਾਇਆ। ਬੇਸ਼ੱਕ ਘਰਦਿਆਂ ਸਾਹਮਣੇ ਮੈਂ ਉਹਦੇ ਨਾਲ ਰਿਸ਼ਤਾ ਨਿਭਾ ਰਿਹਾ ਹਾਂ, ਪਰ ਉਹ ਮੇਰੇ ਬਿਲਕੁਲ ਹੀ ਮਨੋਂ ਲਹਿ ਗਈ। ਹੁਣ ਮੈਂ ਸੋਚਦਾ ਹਾਂ ਕਿ ਚੰਗਾ ਹੋਇਆ ਉਹਨੇ ਆਪ ਹੀ ਮੈਨੂੰ ਆਪਣੇ ਨਾਲੋਂ ਦੂਰ ਕਰ ਦਿੱਤਾ। ਜੇ ਉਹ ਮੈਨੂੰ ਆਪਣੇ ਨਾਲੋਂ ਦੂਰ ਨਾ ਕਰਦੀ ਤਾਂ ਸ਼ਾਇਦ ਮੈਂ ਕਾਫੀ ਅੱਗੇ ਵੱਧ ਜਾਣਾ ਸੀ ਤੇ ਕਦੇ ਨਾ ਕਦੇ ਇਹ ਗੱਲ ਘਰਦਿਆਂ ਦੇ ਸਾਹਮਣੇ ਆ ਜਾਣੀ ਸੀ। ਚੰਗਾ ਹੋਇਆ ਕਿ ਉਹ ਪਹਿਲਾਂ ਮੇਰੇ ਕੋਲੋਂ ਦੂਰ ਹੋ ਗਈ ਤੇ ਮੈਂ ਹੌਲੀ-ਹੌਲੀ ਆਪਣਾ ਮਨ ਸਮਝਾ ਲਿਆ। ਮੈਨੂੰ ਇਸ ਗੱਲ ਦਾ ਬੜਾ ਪਛਤਾਵਾ ਆ ਕਿ ਮੈਂ ਪਹਿਲਾਂ ਹੀ ਇਹ ਰਿਸ਼ਤਾ ਕਿਉਂ ਬਣਾਇਆ, ਜਦ ਕਿ ਮੈਨੂੰ ਪਹਿਲਾਂ ਹੀ ਸੋਚਣਾ ਚਾਹੀਦਾ ਸੀ ਕਿ ਸਾਡਾ ਰਿਸ਼ਤਾ ਭੈਣ ਭਰਾ ਦਾ ਆ। ਹੌਲੀ-ਹੌਲੀ ਮੈਂ ਆਪਣੀ ਜ਼ਿੰਦਗੀ 'ਚ ਮੂਵ ਔਨ ਕਰ ਗਿਆ ਤੇ ਪ੍ਰੀਤੀ ਦਾ ਵੀ ਰਿਸ਼ਤਾ ਵਧੀਆ ਘਰੇ ਹੋ ਗਿਆ। ਪਰ ਪ੍ਰੀਤੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ, ਕਿਉਂਕਿ ਉਹਦੇ ਸਹੁਰੇ ਵੀ ਉਹਨੂੰ ਪੇਕੇ ਛੱਡ ਗਏ ਆ, ਕਿਉਂਕਿ ਉੱਥੇ ਵੀ ਉਹ ਕਿਸੇ ਹੋਰ ਮੁੰਡੇ ਨਾਲ ਗੱਲ ਕਰਨ ਲੱਗ ਪਈ ਸੀ, ਜਿਸ ਕਰਕੇ ਉਹਨੇ ਆਪਣਾ ਰਿਸ਼ਤਾ ਖਰਾਬ ਕਰ ਲਿਆ। ਹੁਣ ਮੈਨੂੰ ਉਹਦੀ ਜ਼ਿੰਦਗੀ ਨਾਲ ਕੋਈ ਲੈਣਾ ਦੇਣਾ ਨਹੀਂ ਆ, ਨਾ ਹੀ ਮੈਂ ਉਹਦੇ ਨਾਲ ਕਦੀ ਫੋਨ 'ਤੇ ਗੱਲ ਕੀਤੀ ਆ ਤੇ ਨਾ ਹੀ ਹੁਣ ਮੈਂ ਐਵੇਂ ਦੀ ਗਲਤੀ ਕਰਨਾ ਚਾਹੁੰਦਾ ਆ। ਮੈਂ ਆਪਣੀ ਜ਼ਿੰਦਗੀ 'ਚ ਬੜਾ ਖੁਸ਼ ਆ। ਮੈਂ ਆਪਣੀ ਪੜ੍ਹਾਈ ਕਰਕੇ ਪ੍ਰਾਈਵੇਟ ਜੌਬ 'ਤੇ ਲੱਗ ਗਿਆ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।